ਵੀਡੀਓ ਬਣਾ ਲੈ, ਵੀਡੀਓ ਬਣਾ, ਵੀਡੀਓ ਬਣਾਈ ਜਾਣਾ। ਆਵੇ ਕੰਬਲ ਕੁੱਟੀ ਆਂਦੇ ਨੇ। ਆਵੇ ਮੇਰੇ ਗਾਲ ਆ ਗਏ ਨੇ। ਵੀਡੀਓ ਬਣਾ, ਵੀਡੀਓ ਬਣਾ ਕੇ ਤੂੰ ਲੱਤ ਮਾਰਿਆ ਆਂਦੀ ਦੀ। ਆ ਵੇ ਪਿਆ ਗਲ। ਤੂੰ ਆ ਪਿਆ ਦਾ ਇੱਥੇ ਹੈਗਾ ਤਾਂ ਆ ਜਾ, ਗਲ ਆ ਜਾ ਤਾਂ। ਉਹ ਬਣਾ ਵੀਡੀਓ ਤੂੰ ਵੀ, ਉਹ ਫੋਨ ਛੱਡ, ਫੋਨ।
ਕੁੱਤਾ ਵੀ ਸ਼ੇਰ ਏ ਅਗੇ ਮਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab. Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਖੜੇ ਹਾਂ ਪਿੰਡ ਸ਼ੇਰਪੁਰ ਤਾਇਬਾਂ ਦੇ ਵਿੱਚ। ਪਿੰਡ ਸ਼ੇਰਪੁਰ ਤਾਇਬਾਂ ਦੇ ਵਿੱਚ ਦੋ ਧਿਰਾਂ ਦੇ ਵਿੱਚ ਜੰਮ ਕੇ ਲੜਾਈ ਝਗੜਾ ਹੋਇਆ, ਜਿਹੜਾ ਕਿ ਇੱਕ ਔਰਤ ਦੇ ਵੱਲੋਂ, ਨਾਮ ਕੁਲਵੰਤ ਕੌਰ ਹੈ, ਇੱਕ ਔਰਤ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਮੈਂ ਬਿਜਲੀ ਦੀ ਤਾਰ ਲਾਉਣ ਲੱਗੀ ਸੀ ਤੇ ਸੁੱਖਾ ਜਿਹੜਾ ਕਿ ਉਹ ਉੱਥੇ ਆ ਗਿਆ ਤੇ ਉਸ ਨੇ ਬਹਿਸ ਬਸਈਆ ਕਰਨ ਤੋਂ ਬਾਅਦ ਮੇਰੀ ਕੁੱਟਮਾਰ ਕੀਤੀ ਹੈ, ਮੇਰੇ ਵਾਲਾਂ ਤੋਂ ਘੜੀਸਿਆ ਤੇ ਮੈਨੂੰ ਗਲਤ ਨਜ਼ਰੀਏ ਦੇ ਨਾਲ ਖਿੱਚ ਕੇ ਲੈ ਕੇ ਜਾ ਰਿਹਾ ਸੀ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਰ ਵੀ ਬਹੁਤ ਸਾਰੇ ਇਲਜ਼ਾਮ ਲਾਏ ਨੇ। ਆਪਾਂ ਕਰਦੇ ਹਾਂ ਗੱਲਬਾਤ, ਆਪਾਂ ਪਹੁੰਚੇ ਹਾਂ, ਕੀ ਇਹ ਗੱਲਬਾਤ, ਸਾਰੇ ਮਾਮਲੇ ਦੀ ਜਾਂਚ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ।
ਅ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ। ਮੇਰੇ ਗਲ ਪੈ ਗਏ। ਮੈਂ ਬਿਜਲੀ ਦੀ ਤਾਰ ਲਾਉਣ ਗਈ ਸੀਗੀ ਉੱਥੇ, ਮੇਰਾ ਮੁੰਡਾ ਵੱਡਾ ਕੋਲ ਸੀਗਾ, ਸਾਨੂੰ ਗਾਲਾਂ ਹੀ ਕੱਢਣ ਲੱਗ ਪਿਆ ਹੁੰਦਾ।
ਹੂੰ
ਕਹਿੰਦਾ ਮੈਂ ਤੈਨੂੰ ਰੱਖਣਾ, ਮੈਂ ਤੈਨੂੰ ਐਂ ਕਰਨਾ, ਮੈਂ ਤੈਨੂੰ ਐਂ ਕੀਤਾ, ਮੈਂ ਤੈਨੂੰ ਐਂ ਕੀਤਾ ਫਲਾਣੇ ਥਾਂ ਤੇ। ਮੈਨੂੰ ਗਲਤ ਨਿਗਾਹ ਨਾਲ ਵੇਂਹਦਾ ਸੀਗਾ, ਮੈਨੂੰ ਖਿੱਚ ਕੇ ਲਈ ਜਾਂਦੇ ਸੀ। ਤਿੰਨ ਜਣੇ ਸੀਗੇ, ਇੱਕ ਉਹਦਾ ਬੇਟਾ ਸੀਗਾ ਗੁਰਪ੍ਰੀਤ, ਉਹਦੇ ਘਰ ਦੀ ਬਿੰਦਰ ਤੇ ਇੱਕ ਸੁੱਖਾ। ਸੁੱਖਾ ਮੇਰੇ ਗਲ ਪੈ ਗਿਆ, ਮੇਰੇ ਜੁੰਡਿਆਂ ਤੋਂ ਖਿੱਚ ਲਿਆ, ਮੈਨੂੰ ਲੀੜੇ ਪਾੜ ਤੇ, ਮੇਰੇ ਕੱਪੜੇ ਪਾੜ ਤੇ, ਮੇਰੀ ਬੁਰੀ ਨਿਗਾਹ ਨਾਲ ਵੇਂਹਦਾ ਸੀਗਾ।
ਹੂੰ ਜਦੋਂ ਲੜਾਈ ਹੋਈ ਆ, ਉਸ ਤੋਂ ਬਾਅਦ ਤੁਹਾਡੀ ਕੁੱਟਮਾਰ ਕੀਤੀ ਗਈ ਆ, ਤੇ ਕਿੰਨੀ ਕੁ ਕੁੱਟਮਾਰ ਕੀਤੀ ਗਈ ਆ?
ਹਾਂਜੀ। ਹਾਂਜੀ, ਹਾਂਜੀ। ਮੇਰੀ ਕੁੱਟਮਾਰ ਬਹੁਤ ਕੀਤੀ ਗਈ, ਮੈਨੂੰ ਪਲਾਸਾਂ ਨਾਲ ਕੁੱਟਿਆ ਗਿਆ, ਮੈਨੂੰ ਡੰਡਿਆਂ ਨਾਲ ਕੁੱਟਿਆ ਗਿਆ। ਮੇਰੇ ਬੱਚੇ ਮੇਰੇ ਕੋਲ ਸੀ, ਮੇਰੇ ਰੌਲਾ ਪਾਉਂਦੇ ਸੀਗੇ, ਮੇਰੇ ਬੱਚੇ ਛੋਟੇ ਛੋਟੇ, ਬੰਦਾ ਮੇਰਾ ਸਿਰ ਤੇ ਨਹੀਂ ਗਾ। ਮੇਰੇ ਪਬਲਿਕ ਜਾਂਦੀ ਛ
ਕੱਪੜੇ ਤੁਸੀਂ ਫੜੇ ਹੋਏ, ਕਾਹਦੇ ਵਾਸਤੇ ਫੜੇ ਹੋਏ ਆ?
ਆਹ ਵੇਖੋ ਮੇਰੇ ਕੱਪੜਿਆਂ ਦਾ ਹਾਲ।
ਮੇਰੇ ਸਾਰੇ ਕੱਪੜੇ ਪਾੜ ਦਿੱਤੇ, ਮੇਰੀ ਇੱਜ਼ਤ ਨੂੰ ਪੈ ਗਏ।
ਹੂੰ
ਮੇਰੀ ਇੱਜ਼ਤ, ਮੈਨੂੰ ਮਾੜੀ ਨਿਗਾਹ ਨਾਲ ਵੇਂਦਾ ਹੈ ਸਰ।
ਹੂੰ ਇਹ ਕੌਣ ਵੇਂਦਾ?
ਇਹ ਸੁੱਖਾ।
ਅੱਛਾ।
ਹਾਂਜੀ।
ਅੱਗੇ ਵੀ ਤੁਹਾਡੀ ਕੋਈ ਛੇੜਛਾੜ ਨੇ ਕੀਤੀ ਕਦੇ?
ਨਹੀਂ, ਛੇੜਛਾੜ ਨਹੀਂ ਕੀਤੀ, ਮਾੜੀ ਨਿਗਾਹ ਨਾਲ ਮੈਨੂੰ ਵੇਂਦਾ ਹੈ।
ਹੂੰ
ਮੇਰੇ ਸਿਰ ਤੇ ਮੇਰਾ ਬੰਦਾ ਨਹੀਂ, ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੀ ਸੁਣਵਾਈ ਹੋਣੀ ਚਾਹੀਦੀ। ਜਦੋਂ ਥਾਣੇ ਵਾਲੇ ਛੱਡ ਦਿੰਦੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ ਜਦੋਂ ਤੁਹਾਡੀ ਕੁੱਟਮਾਰ ਹੋਈ ਆ, ਤੁਹਾਨੂੰ ਸੱਟਾਂ ਲੱਗ ਗਈਆਂ, ਤੁਸੀਂ ਕਹਿੰਦੇ ਸਾਨੂੰ ਗੁੱਝੀ ਕੁੱਟਮਾਰ ਕੀਤੀ, ਅੰਦਰੂਨੀ ਸੱਟਾਂ ਲੱਗੀਆਂ, ਤੇ ਉਹ ਤੁਸੀਂ ਉਸ ਤੋਂ ਬਾਅਦ ਫਿਰ ਦਾਖਲ ਕਿੱਥੇ ਹੋਏ ਸੀ?
ਹਾਂਜੀ। ਹਾਂਜੀ। ਅਸੀਂ ਮੋਗੇ, ਸਾਨੂੰ ਪਹਿਲਾਂ ਕੋਰਟ ਰੈਫਰ ਕੀਤਾ ਸੀਗਾ, ਇੱਥੋਂ ਅਸੀਂ ਸਾਨੂੰ ਮੋਗੇ ਰੈਫਰ ਕਰ ਦਿੱਤਾ ਉਹਨਾਂ।
ਅੱਛਾ ਜੀ।
ਹਾਂਜੀ, ਕਹਿੰਦੇ ਸੀ ਕੁੜੀ ਦੇ ਜ਼ਿਆਦਾ ਸੱਟਾਂ, ਤੁਸੀਂ ਲੈ ਜਾਓ ਇਹਨੂੰ ਉੱਥੇ।
ਹੂੰ
ਰਾਜਵਿੰਦਰ ਨੇ ਤੇ ਮੈਨੂੰ ਸ਼ਾਮ ਸਿੰਘ ਨੇ ਦਾਖਲ ਜਾ ਕੇ ਕਰਾਇਆ ਉੱਥੇ।
ਹੂੰ
ਮੈਂ ਜਦੋਂ ਮੈਨੂੰ ਕੁੱਟਮਾਰ ਕਰਦੇ ਸੀ, ਮੇਰੇ ਮਾਮੇ ਸਹੁਰੇ ਉੱਤੋਂ ਸਾਰੇ ਆ ਗਏ ਤੇ ਫਿਰ ਮੈਨੂੰ ਛੱਡ ਕੇ ਭੱਜ ਗਏ।
ਅੱਛਾ।
ਮੈਨੂੰ ਬਹੁਤ ਕੁੱਟਿਆ। ਮੇਰੀ ਦਰਾਣੀ ਕੋਲ ਸੀਗੀ, ਖੁਦ ਮੇਰੇ ਕੋਲ ਸੀ ਜਦੋਂ ਉਹਨੇ ਮੈਨੂੰ ਕੁੱਟਿਆ, ਖਿੱਚ ਕੇ ਲਗਾਇਆ ਮੈਨੂੰ, ਇਹਨੇ ਛੁੱਟਿਆ ਨਹੀਂ ਇਹਨਾਂ ਕੋਲ। ਫਿਰ ਦਰਾ ਮੇਰੀ ਨਨਾਣ ਕੋਲ ਭੱਜ ਗਈ।
ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੁੱਟਮਾਰ ਬਹੁਤ ਕੀਤੀ ਹੈ, ਘੜੀਸਿਆ ਤੇ ਕੁੱਟਮਾਰ ਕੀਤੀ ਹੈ, ਮੇਰੇ ਨਾਲ ਗਲਤ ਨਜ਼ਰੀਏ ਨਾਲ ਦੇਖਦੇ ਸੀ। ਜਦੋਂ ਮੈਂ ਚੀਕ ਚਿਹਾੜਾ ਪਾਇਆ, ਰੌਲਾ ਪਾਇਆ, ਤਾਂ ਰੌਲਾ ਸੁਣ ਕੇ ਆਂਢ ਗੁਆਂਢ ਤੇ ਰਿਸ਼ਤੇਦਾਰ ਆਏ, ਤੇ ਜਦੋਂ ਸਾਰੇ ਪਿੰਡ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋਏ ਤੇ ਇਹ ਉੱਥੋਂ ਭੱਜ ਗਏ। ਉਸ ਤੋਂ ਬਾਅਦ ਤੁਸੀਂ ਦਾਖਲ ਹੋਏ ਆ, ਦਾਖਲ ਤੋਂ ਬਾਅਦ ਜਿਹੜੀ ਐਮ ਐਲ ਆਰ ਗਈ ਆ ਥਾਣੇ ਧਰਮਕੋਟ ਦੇ ਵਿੱਚ, ਥਾਣਾ ਧਰਮਕੋਟ ਦੇ ਵਿੱਚ ਤੁਸੀਂ ਦਰਖਾਸਤ ਦਰਜ ਕਰਵਾਈ ਫਿਰ?
ਹਾਂਜੀ, ਕਰਵਾਈ, ਅਸੀਂ ਰਾਤ ਕਰਵਾ ਗਏ ਸੀਗੇ ਦਰਜ।
ਹੂੰ ਇੱਕ ਮਿੰਟ।
ਤੇ ਉਹ ਕਹਿ ਇਹ ਕਹਿੰਦੇ ਸੀਗਾ ਸਾਨੂੰ, ਕਹਿੰਦੇ ਦਾਖਲ ਹੋ ਜਾਓ ਜਾ ਕੇ ਤੁਸੀਂ, ਵੀ ਕੁੜੀ ਦੇ ਸੱਟਾਂ ਜ਼ਿਆਦੀਆਂ ਨੇ, ਸਾਨੂੰ ਨਾ ਫਿਰ ਕੱਲ੍ਹ ਨੂੰ ਕਿਹਾ ਜੇ ਕੁੜੀ ਨਾ ਕੋਈ ਸਾਨੂੰ।
ਅੱਛਾ ਜੀ, ਕੀ ਕਾਰਵਾਈ ਉਹਨਾਂ ਨੇ ਕੀ ਕੀਤੀ ਫਿਰ?
ਅਜੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਜੀ। ਇਹਨੂੰ ਦੂਜੇ ਸੁੱਖ।
ਅੱਛਾ, ਸੁੱਖੇ ਨੂੰ ਪੁਲਿਸ ਫੜ ਕੇ ਲੈ ਗਈ ਸੀ?
ਹਾਂਜੀ, ਲੈ ਗਈ ਸੀ।
ਅੱਛਾ ਅੱਛਾ, ਉਸ ਤੋਂ ਬਾਅਦ ਛੱਡ ਦਿੱਤਾ?
ਹਾਂਜੀ, ਫਿਰ ਰਾਤ ਨੂੰ ਛੁਡਾ ਕੇ ਲੈ ਆਉਂਦੇ ਨੇ ਮੋਤਬਾਰ ਪਿੰਡ ਦੇ, ਪਿੰਡ ਦੇ ਮੋਤਬਾਰ ਮੋਤਬਾਰ ਪਿੰਡ ਦੇ ਛੁਡਾ ਕੇ ਲੈ ਆਉਂਦੇ ਨੇ, ਪਰ ਮੇਰੀ ਸੁਣਵਾਈ ਕੋਈ ਨਹੀਂ ਹੋਈ ਅਜੇ ਤੱਕ।
ਅੱਛਾ, ਇੱਕ ਮਿੰਟ ਜੀ, ਮੈਂ ਇਕੱਲੇ ਇਕੱਲੇ ਕੋਈ ਗੱਲ ਕਰੂੰਗਾ। ਅੱਛਾ। ਹੂੰ ਹੁਣ ਤੁਸੀਂ ਕੀ ਚਾਹੁੰਦੇ ਹੋ? ਐਸਐਚਓ ਸਾਹਿਬ ਸੁਣਦੇ ਪਏ ਨੇ, ਡੀਐਸਪੀ ਸਾਹਿਬ ਸੁਣਦੇ ਪਏ ਨੇ, ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਮੈਂ ਇਨਸਾਫ ਚਾਹੁੰਦੀ, ਮੇਰਾ ਇਨਸਾਫ ਹੋਣਾ ਚਾਹੀਦਾ। ਅੱਜ ਮੇਰੇ ਇਹ ਗਲ ਪੈ ਗਿਆ, ਕੱਲ੍ਹ ਨੂੰ ਮੇਰੇ ਹੋਰ ਵੀ ਕੋਈ ਗਲ ਪੈ ਜਾਏਗਾ। ਮੈਂ ਵਿਧਵਾ ਜਨਾਨੀ ਆ, ਮੇਰੇ ਬੱਚੇ ਛੋਟੇ ਨੇ, ਮੇਰੇ ਦਿਓਰ ਸਾਡੇ ਕੋਈ ਬੰਦਾ ਨਹੀਂ ਕਰ ਰਿਹਾ ਸੀ ਜਦੋਂ ਮੇਰੇ ਗਲ ਪਿਆ।
ਹੂੰ ਹੂੰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਜੇ ਇਹ ਕਹਿਣ ਵੀ ਰਾਜੀਨਾਮਾ ਕਰ ਲਓ, ਤੁਸੀਂ ਰਾਜੀਨਾਮਾ ਕਰਨ ਨੂੰ ਤਿਆਰ ਆ?
ਨਹੀਂ, ਰਾਜੀਨਾਮਾ ਨਹੀਂ ਅਸੀਂ ਕਰਨਾ। ਮੇਰੀ ਇੱਜ਼ਤ ਦਾ ਸਵਾਲ ਹੈ, ਮੇਰੀ ਇੱਜ਼ਤ ਦਾ ਸਵਾਲ ਹੈ।
ਹੂੰ
ਕੋਈ ਇੱਜ਼ਤ ਮੇਰੀ ਵੇਖ ਲਓ, ਮੇਰੀ ਇੱਜ਼ਤ ਨੂੰ ਕਿਵੇਂ ਪੈ।
ਹੂੰ
ਹਾਂ।
ਇਹਨਾਂ ਦਾ ਕਹਿਣਾ ਕਿ ਮੇਰੀ ਇੱਜ਼ਤ ਤਾਰ-ਤਾਰ ਕੀਤੀ ਗਈ ਹੈ, ਮੇਰੀ ਬੇਇੱਜ਼ਤੀ ਕੀਤੀ ਗਈ, ਇਨਸਲਟ ਕੀਤੀ ਗਈ ਹੈ, ਉਸ ਜਗ੍ਹਾ ਤੇ ਹੱਥ ਪਾਇਆ ਗਿਆ ਜਿਹੜੇ ਸਾਡੇ ਇੱਕ ਇੱਜ਼ਤ ਮੰਨਿਆ ਜਾਂਦਾ, ਤੇ ਅਸੀਂ ਰਾਜੀਨਾਮਾ ਨਹੀਂ ਕਰਨਾ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਜਿਹੜੇ ਕਿ ਉਹਨਾਂ ਨੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਪੂਰੇ ਧਰਮਕੋਟ ਦੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ, ਲੜਾਈ ਹੋਈ ਆ, ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਕੋਲ ਹੀ ਸੀ, ਇਹ ਗੇਟ ਮੂਹਰੇ ਖੜੀ ਸੀ, ਇਹਨੂੰ ਖਿੱਚ ਕੇ ਲਿਜਾਂਦੇ ਸੀ, ਇਹਨੂੰ ਵਾਹਵਾ ਕੁੱਟਿਆ ਵਾ, ਮੇਰੇ ਕੋਲ ਨਹੀਂ ਛਡਾਇਆ ਗਿਆ।
ਹੂੰ ਹੂੰ
ਫਿਰ ਮੈਂ ਆਵਦੀ ਨਨਾਣ ਕੋਲ ਗਈ ਹਾਂ, ਨਨਾਣ ਕਾਫੀ ਦੂਰ ਹੈ। ਫਿਰ ਵਾਹਵਾ ਟਾਈਮ ਹੋ ਗਿਆ, ਫਿਰ ਕੁੱਟ-ਕੁੱਟ ਕੇ ਇਹਨੂੰ ਫਿਰ ਛੱਡ ਦਿੱਤਾ। ਉਹ ਘਰੇ ਭੱਜ ਗਿਆ, ਘਰੇ ਲਿਜਾਂਦੇ ਸੀ ਖਿੱਚ ਕੇ।
ਅੱਛਾ,
ਇੱਕ ਉਹਦਾ ਬੇਟਾ ਸੀ, ਇੱਕ ਉਹਦੀ ਘਰਦੀ ਸੀ, ਇੱਕ ਉਹ ਸੁੱਖਾ ਸੀ। ਇਹਨੂੰ ਬਹੁਤ
ਇਹ ਕੁੱਟ ਦੀ, ਅੱਛਾ, ਕੁੱਟ ਦੀ ਨੀਤ ਨਾਲ ਘਰੇ ਲੈ ਕੇ ਜਾਂਦੇ ਸੀ ਕਿ ਗਲਤ ਤਰੀਕੇ ਨਾਲ ਲੈ ਕੇ ਜਾਂਦੇ ਸੀ?
ਗਲਤ ਤਰੀਕੇ ਨਾਲ ਜਾਂਦੇ ਸੀ ਘਰੇ।
ਅੱਛਾ,
ਇਹ ਕਾਫੀ ਦਿਨਾਂ ਦੀ ਇਹਦੇ ਤੇ ਮਾੜੀ ਅੱਖ ਰੱਖਦਾ ਸੀ ਤੇ ਉਦਣ ਬਸ ਤਾਰ ਦੀ ਗੱਲੋਂ ਹੀ ਬੋਲਦੇ ਬੋਲਦੇ ਬੋਲ ਪਏ। ਪਹਿਲੋਂ ਪਹਿਲੋਂ ਉਹਨੇ ਗਾਲ ਕੱਢੀ, ਫਿਰ ਬਾਅਦ 'ਚ ਗਲ ਪੈ ਗਿਆ ਇਹਦੇ ਆਣ ਕੇ ਘਰੇ ਪਿਆ ਵੇ। ਸਾਡੇ ਘਰੇ ਕੋਈ ਵੀ ਨਹੀਂ ਸੀ, ਮੇਰਾ ਘਰ ਵਾਲਾ ਵੀ ਕੰਮ ਤੇ ਸੀ। ਰਾਤ ਦਸ ਗਿਆਰਾਂ ਵਜੇ ਆਇਆ ਘਰੇ। ਸੱਸ ਮੇਰੀ ਵੀ ਨਨਾਣ ਕੋਲੇ ਗਈ ਸੀ। ਬਸ ਅਸੀਂ ਇਕੱਲੇ ਸੀ ਜਾਂ ਬੱਚੇ ਸੀ ਦੋਨੇ।
ਅੱਛਾ, ਇਹ ਰਾਤ ਦਾ ਸਮਾਂ ਸੀ ਜਦੋਂ ਗਲ ਪਏ ਆ?
ਰਾਤ ਦਾ ਸਮਾਂ ਸੀ।
ਠੀਕ ਹੈ ਜੀ, ਧੰਨਵਾਦ। ਅ, ਕੀ ਨਾਮ ਜੀ ਤੁਹਾਡਾ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ, ਇਹ ਕੀ ਮਾਮਲਾ ਹੋਇਆ ਸੀ? ਤੁਸੀਂ ਕਿੱਥੇ ਸੀ, ਕੀ ਵੇਖਿਆ ਤੁਸੀਂ?
ਅਸੀਂ ਸਾਹਿਬ ਦੇ ਘਰ ਹੈਗੇ ਸਾਂ। ਮੇਰਾ ਘਰ ਕਾਫੀ ਇੱਥੇ ਦੂਰ ਹੈਗਾ, ਥੋੜਾ ਜਿਹਾ ਕਿੱਲਾ ਦੂਰ।
ਅੱਛਾ।
ਤੇ ਜਦੋਂ ਇਹਨੂੰ ਕੁੱਟ ਮਾਰ ਕੀਤੀ ਗਈ ਏ ਭਰਜਾਈ ਮੇਰੀ ਨੂੰ, ਤੇ ਮੇਰੀ ਛੋਟੀ ਭਰਜਾਈ ਮੈਨੂੰ ਸੱਦਣ ਗਈ ਘਰੇ, ਕਹਿੰਦੀ ਵੀ ਬਹੁਤ ਉਹਨੂੰ ਖਿੱਚੀ ਤਰੂਈ ਜਾਂਦੇ ਨੇ, ਮੇਰੇ ਕੋਲ ਛੁੱਟ ਨਹੀਂ ਹੁੰਦਾ, ਤੂੰ ਛੇਤੀ ਆ। ਰੋਈ ਗਈ। ਮੈਂ ਜਿਵੇਂ ਮੈਂ ਹੱਥੋਂ ਸੱਖੜੀ ਆਈ ਆ, ਭੱਜੀ ਪੈਰੋਂ ਨੰਗੀ ਮੈਂ ਭੱਜੀ ਆ, ਮੇਰੇ ਆਉਂਦਿਆਂ ਨੂੰ ਭੱਜ ਗਏ ਨੇ ਘਰ ਨੂੰ ਵੀ ਹੁਣ ਇਕੱਠੇ ਹੋ ਗਏ ਨੇ। ਜਦੋਂ ਤੱਕ ਮੇਰੇ ਕੋਲ ਨਹੀਂ, ਬੇਹੋਸ਼ ਪਈ ਸੀ, ਕੋਈ ਇਹਨੂੰ ਸੁਰਤ ਨਹੀਂ ਸੀ।
ਜਦੋਂ ਤੋਂ ਇਹਨਾਂ ਦੀ ਕੁੱਟਮਾਰ ਕਰ ਰਹੇ ਸੀ, ਤੁਸੀਂ ਆਏ ਆ, ਇਹ ਬੇਹੋਸ਼ ਹੋਏ ਸੀ?
ਹਾਂਜੀ।
ਤੇ ਜਦੋਂ ਤੁਹਾਨੂੰ ਵੇਖ ਕੇ ਫਿਰ ਭੱਜ ਗਏ?
ਉਹ ਭੱਜ ਕੇ ਸਾਨੂੰ ਮੁੜ ਕੇ ਮੇਰੇ ਮਾਮੇ ਵੀ ਆ ਗਏ, ਇੱਥੇ ਪਿੰਡ ਵਿੱਚ ਸੀ, ਉਹ ਵੀ ਆ ਗਏ ਤੇ ਅਸੀਂ ਮੁੜ ਕੇ ਇਹਨੂੰ ਅਹ, ਕਰ ਚੁੱਕਿਆ, ਮੰਜੇ ਤੇ ਪਾਇਆ ਇਹਨੂੰ ਚੁੱਕ ਕੇ, ਤੇ ਅਸੀਂ ਪਾਣੀ ਪੂਣੀ ਪਿਆਇਆ ਇਹਨੂੰ ਵੀ ਮਾੜੀ ਹੋਸ਼ ਆਈ ਇਹਨੂੰ। ਅਸੀਂ ਚੁੱਕ ਕੇ ਲੈ ਗਏ ਧਰਮਕੋਟ।
ਅੱਛਾ ਜੀ।
ਇੱਥੇ ਸਰਕਾਰੀ ਹਸਪਤਾਲ ਆਹੋ।
ਕੋਟੀ ਸੇਖਾ। ਹਾਂਜੀ।
ਤੇ ਉਹਨਾਂ ਸਾਨੂੰ ਰੈਫਲ ਕਰਤਾ ਮੋਗੇ।
ਅੱਛਾ।
ਉਹਨਾਂ ਕਿਹਾ ਕਾਫੀ ਸੱਟਾਂ ਲੱਗੀਆਂ ਨੇ, ਕੱਲ ਨੂੰ ਅੰਦਰ ਖੂਨ ਪੈ ਗਿਆ, ਅਸੀਂ ਜ਼ਿੰਮੇਵਾਰ ਨਹੀਂ ਹੈਗੇ ਹਾਂ। ਅਸੀਂ ਤੁਹਾਡੇ ਜ਼ਿੰਮੇਵਾਰ ਨਹੀਂ ਇਸ ਗੱਲ ਦੇ ਹੈਗੇ ਹਾਂ, ਤੁਸੀਂ ਇਹਨੂੰ ਉੱਥੇ ਮੋਗੇ ਲੈ ਜਾਓ। ਮੋਗੇ ਦਾਖਲ ਕੀਤਾ ਅਸੀਂ। ਰਾਤ ਮੈਂ ਉੱਥੇ ਰਹੀ, ਸਵੇਰ ਨੂੰ ਦੂਜੇ ਰਿਸ਼ਤੇਦਾਰ ਚਲੇ ਗਏ। ਦੋ ਦਿਨ ਇਹਨੂੰ ਦਾਖਲ ਰੱਖਿਆ ਉਹਨਾਂ।
ਕੀ ਕਹਿੰਦੇ ਆ ਹੁਣ ਜਦੋਂ ਤੁਸੀਂ ਦਾਖਲ ਤੋਂ ਬਾਅਦ ਹੁਣ ਠੀਕ ਹੋ ਕੇ ਆਏ ਆ, ਤੁਸੀਂ ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਨੇ ਕੀ ਕਿਹਾ? ਥਾਣਾ ਧਰਮਕੋਟ ਦੀ ਪੁਲਿਸ ਦਾ ਕਿਵੇਂ ਰਵੱਈਆ ਸੀਗਾ?
ਉਹ ਨਹੀਂ ਸਾਡੀ ਸੁਣਵਾਈ ਕਰਦੇ ਪਏ, ਕੋਈ ਕਾਰਵਾਈ ਨਹੀਂ ਕਰਦੇ ਪਏ ਸਾਡੇ ਤੇ। ਉਹ ਬਸ ਇੱਕੋ ਹੀ ਕਹੀ ਜਾਂਦੇ ਨੇ, ਪਿੰਡ ਦੇ ਜਾਂਦੇ ਆ ਮੋਤਬਾਰ, ਕਹਿੰਦੇ ਨੇ ਵੀ ਕੁੜੀ ਦੇ ਹੀ ਗੁਨਾਹ ਹੈ, ਕੁੜੀ ਗਲ ਪਈ ਪਹਿਲਾਂ ਮੁੰਡੇ ਦੇ, ਕੁੜੀ ਪਈ ਗਲ। ਪਰ ਸਾਡੇ ਕਹਿਣ 'ਚ ਬੁੜੀ ਦੀ ਤੇ ਬੰਦੇ ਦੀ ਬਰਾਬਰੀ ਨਹੀਂ ਹੋ ਸਕਦੀ।
ਤੁਸੀਂ ਕਹਿਣਾ ਕਹਿੰਦੇ ਆ ਵੀ ਇਹ ਅ, ਪੁਲਿਸ ਛੱਡ ਦਿੰਦੀ ਆ, ਫੜ ਕੇ ਲੈ ਜਾਂਦੀ ਆ ਤੇ ਇਹਨਾਂ ਨੂੰ ਛੱਡ ਦਿੰਦੀ ਆ, ਉਹ ਕੀ ਮਸਲਾ ਸੀ?
ਹਾਂਜੀ। ਉਹ ਮਸਲਾ ਇਹ ਪਿੰਡ ਦੇ ਮੋਤਬਰ ਜਾਂਦੇ ਆ, ਛਡਾ ਲਿਆਉਂਦੇ ਆ, ਜਾਂਦੇ ਆ ਛਡਾ ਲਿਆਉਂਦੇ, ਸਾਡੀ ਕੋਈ ਸੁਣਵਾਈ ਨਹੀਂ ਕਰਦੀ ਵੀ। ਸਾਡੇ ਉਹ ਵੀ ਨਹੀਂ ਸੁਣਵਾਈ ਕਰਦੇ ਪਏ ਥਾਣੇ 'ਚ ਮੁਲਾਜ਼ਮ।
ਅੱਛਾ।
ਨਹੀਂ ਕਰ ਰਹੇ ਥਾਣੇ।
ਐਸਐਚਓ ਸਾਹਿਬ ਨੂੰ ਮਿਲੇ ਤੁਸੀਂ?
ਅਸੀਂ ਮਿਲੇ ਆ।
ਅ, ਉਹ- ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਕੋਈ ਨਹੀਂ ਕਾਰਵਾਈ ਅਸੀਂ ਕਰਾਂਗੇ।
ਕਰਾਂਗੇ।
ਹਾਂਜੀ, ਅਜੇ ਕੋਈ ਕਾਰਵਾਈ ਸਾਡੀ ਹੋਈ ਨਹੀਂ, ਨਾ ਹੀ ਸਾਡੀ ਕੋਈ ਸੁਣਵਾਈ ਹੋਈ। ਕੱਲ ਬਹੁਤ ਬੋਲਦੇ ਸੀਗਾ ਸਾਨੂੰ ਉੱਥੇ ਵਿੱਚ ਥਾਣੇ ਦੇ। ਸਾਡੀ ਕਿਸੇ ਹਾਂਜੀ, ਨਹੀਂ ਨਹੀਂ, ਇਹ ਘਰ ਵਾਲੇ ਬੋਲਦੇ ਸੀ।
ਇਹ ਇਹ ਥਾਣੇ ਵਾਲੇ ਬੋਲਦੇ ਸੀ ਤੁਹਾਨੂੰ? ਇਹ ਇਹ ਬੋਲਦੇ ਸੀ ਅ, ਪੁਲਿਸ ਦੇ ਸਾਹਮਣੇ?
ਹਾਂਜੀ, ਕਹਿੰਦਾ ਮੈਂ ਗਾਲੀ ਨਹੀਂ ਪਿਆ, ਕਹਿੰਦਾ ਮੈਂ ਗਾਲੀ ਨਹੀਂ ਪਿਆ, ਕਹਿੰਦਾ ਮੈਂ ਗਾਲੀ ਨਹੀਂ ਪਿਆ, ਮੈਂ ਤੂੰ ਸਹੁੰ ਸਹੁੰ ਲੈ ਲਓ, ਮੈਂ ਗਾਲੀ ਨਹੀਂ ਪਿਆ।
ਅਸੀਂ ਸਹੁੰ ਦੇ ਦਿਓ ਤੁਸੀਂ ਸਾਨੂੰ ਤੇ ਅਸੀਂ
ਤੇ ਫਿਰ ਮੈਂ ਇਹਦੇ ਫਿਰ ਹੁਣ ਮੈਨੂੰ ਗਲਤ ਨਿਗਾਹ ਨਾਲ ਕਹਿੰਦਾ ਸੀ ਮੇਰੇ ਨਾਲਾਂ ਨੂੰ ਪੈ ਗਈ।
ਸਹੁੰ ਵੀ ਨਹੀਂ ਦਿੰਦੇ।
ਮੈਂ ਜੇ ਮੈਨੂੰ ਉਹਨੇ ਟੱਚ ਨਹੀਂ ਕੀਤਾ, ਮੈਂ ਇਹਦੇ ਨਾਲਾਂ ਨੂੰ ਕਿੱਥੋਂ ਪੈ ਗਈ? ਮੈਨੂੰ ਇਸ ਗੱਲ ਦਾ ਜਵਾਬ ਦਿੱਤਾ
ਉਧਰੋਂ ਮੁੱਕਰੀ ਜਾਂਦਾ, ਉਧਰੋਂ ਕਹਿੰਦਾ ਮੇਰੇ ਨਾਲ ਫੜੇ ਨੇ।
ਉਧਰੋਂ ਕਹਿੰਦਾ ਮੈਂ ਟੱਚ ਨਹੀਂ ਕੀਤਾ, ਕਦੇ ਕਹਿੰਦਾ ਮੈਂ ਦੋ ਲੱਫੜ ਮਾਰੇ ਆ, ਕਦੇ ਕਿਵੇਂ ਕਹਿੰਦਾ, ਕਦੇ ਕਿਵੇਂ। ਤਿੰਨੇ ਜੀ ਮੇਰੇ ਗਲ ਪੈ ਗਏ ਨੇ ਆਣ ਕੇ, ਇੱਕ ਮੁੰਡਾ ਘਰ ਦੀ, ਇੱਕ ਉਹ ਆ।
ਠੀਕ ਆ ਜੀ, ਧੰਨਵਾਦ। ਕੀ ਨਾਮ ਤੁਹਾਡਾ ਕੀ ਹੈ?
ਪਰਸ਼ਨ ਸਿੰਘ ਜੀ।
ਬਰਚਨ ਸਿੰਘ, ਅ, ਕੀ ਕਹਿਣਾ ਚਾਹੁੰਦੇ ਹੋ? ਅ, ਲੜਕੀ ਦੇ ਗਲ ਪਏ ਆ, ਇਹ ਦ- ਵਿ- ਵਿਧਵਾ ਹੈ, ਇਹਦੇ ਸਿਰ ਤੇ ਇਹਦਾ ਪਰਿਵਾਰ ਹੈ ਨਹੀਂ, ਇਹਦਾ ਘਰ ਵਾਲਾ ਹੈ ਨਹੀਂ, ਇਹ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਕਦੀ ਤਾਂ ਇਹਨਾਂ ਦੇ ਬੱਚਿਆਂ ਨੂੰ ਕੁੱਟ ਦਿੰਦੇ ਨੇ, ਇਹਦੇ ਮ- ਸਾਈਂ ਹੈ ਨਹੀਂ ਸਿਰ ਤੇ।
ਹੂੰ
ਅਸੀਂ ਮਾਮੇ ਆਂ, ਅਸੀਂ ਪਿੰਡ ਦੇ ਵਿਚਾਲੇ ਰਹਿੰਦੇ ਹਾਂ।
ਹੂੰ
ਜਿਹਦਾ ਇਹਨੂੰ ਕੁੱਟ ਮਾਰ, ਸਾਡੇ ਬੱਚੇ ਨਿੱਕੇ ਨਿੱਕੇ ਭੱਜਦੇ ਗਏ ਨੇ ਤੇ ਮੈਂ ਘਰੇ ਬੈਠਾ ਸੀ, ਆਂਦੇ ਮੰਮੀ ਮੇਰੇ ਨੂੰ ਕੁੱਟ ਗਏ।
ਹੂੰ
ਜਿਹਦਾ ਅਸੀਂ ਆਏ ਹਾਂ ਉਹਨਾਂ ਚਿਰ ਇਹਨੂੰ ਪਤਾ ਤੇ ਉਹਨਾਂ ਚਿਰ ਨੂੰ ਘਰੇ ਭੱਜ ਕੇ ਨਿਕਲ ਗਏ ਨੇ। ਜੀ ਸਾਡੇ ਡਿੱਕੇ ਆ ਜਾਂਦੇ ਤੇ ਫਿਰ ਅਸੀਂ ਕਾੜ ਖੋੜਾ ਕਰਨੀ ਸੀ, ਫਿਰ ਕਹਾਣੀ ਵਧਣੀ ਸੀ, ਘਟਣੀ ਨਹੀਂ ਸੀ।
ਅੱਛਾ। ਹੂੰ ਹੂੰ
ਜਿਹਦਾ ਹੀ ਪੈਂਦੇ ਨੇ ਇਹਦੇ ਨਾਲ ਮਾੜੀ ਨਿਗਾਹ ਨਾਲ ਵਹਿੰਦੇ ਨੇ।
ਇਹ ਤੁਹਾਡੀ ਭੈਣ ਹੈ?
ਇਹ ਸਾਡੀ ਨੂੰਹ ਲੱਗਦੀ, ਇਹਦੇ ਨਾਲ ਮਾੜੀ ਨਿਗਾਹ ਨਾਲ ਵਹਿੰਦੇ ਨੇ।
ਅੱਛਾ। ਹੂੰ
ਘਰ ਦਾ ਇਹਦਾ ਹੈ ਨਹੀਂ, ਬੱਚੇ ਛੋਟੇ ਨੇ, ਬੱਚਿਆਂ ਨੂੰ ਕੁੱਟਦੇ ਨੇ।
ਸਾਡੀ ਸੁਣਵਾਈ ਨਹੀਂ।
ਕਦੀ ਕਿਹੜੇ ਬੱਚੇ ਨੂੰ ਕੁੱਟਤਾ ਇਹਨਾਂ ਦੇ ਨੂੰ, ਕਦੀ ਕਿਹੜੇ ਨੂੰ ਕੁੱਟਤਾ।
ਹੂੰ
ਤੇ ਜਿੱਦਾਂ ਸੁਣਾਈ ਇਹ ਥਾਣੇ ਜਾਂਦੇ ਹਾਂ, ਥਾਣੇ ਵਾਲੇ ਸੁਣਾਈ ਨਹੀਂ ਅਗਾਂਹ ਕਰਦੇ ਸਾਡੀ।
ਕੀ ਕਹਿੰਦੇ ਆ ਥਾਣੇ ਵਾਲੇ? ਇਹ- ਇਹਨਾਂ ਦੇ ਮਾਮਲਾ ਕਿਉਂ ਨਹੀਂ ਦਰਜ ਕੀਤਾ ਗਿਆ?
ਕੱਲ੍ਹ ਪਹੁੰਚਦੇ ਹਨ ਬੜੇ, ਅਸੀਂ ਗਏ ਰਹੇ ਹਾਂ ਕੱਲ੍ਹ ਕੱਲ੍ਹ ਅੱਗੂ ਟੁੱਟ ਟੁੱਟ ਕੇ ਪੈਂਦੇ ਹਨ।
ਕਹਿੰ
ਹੂੰ
ਥਾਣੇਦਾਰ ਵੀ ਨੀਵੀਂ ਪਾਉਂਦਾ ਜ਼ਿਆਦਾ, ਕ- ਜਿੰਨੇ ਜਣੇ ਹੈਗੇ ਨੇ ਪਰਚਾ ਕੱਟਣਾ, ਅਸੀਂ ਪਰਚਾ ਕਟਾ ਕੇ ਰਾਜੀ ਹਾਂ।
ਕਹਿੰਦੇ ਨੇ ਬੁੜੀਆਂ ਬੜੀਆਂ ਲੜੀਆਂ।
ਉਹ ਰਾਜੀਨਾਮਾ ਕਰਾਉਂਦੇ ਨੇ, ਅਸੀਂ ਰਾਜੀਨਾਮਾ ਨਹੀਂ ਕਰਕੇ ਰਾਜੀ ਹਾਂ।
ਹੂੰ
ਅਸੀਂ ਪਰਚਾ ਕਰਾਉਣਾ।
ਧੱਕੇ ਨਾਲ ਕਰਾਉਂਦੇ ਨੇ ਰਾਜੀਨਾਮਾ ਸਾਡੇ ਕੋਲੋਂ।
ਅੱਗੇ ਦੋ ਤਿੰਨਾਂ ਵਾਰੀ ਅੱਗੇ ਬੱਚਿਆਂ ਨੂੰ ਇਹਦੇ ਨਾਲ, ਛੋਟਿਆਂ ਨੂੰ ਵੀ ਕਦੀ ਕੁੱਟ ਜਾਂਦੇ ਨੇ, ਉਹ ਭੱਜਦੇ ਨੇ ਸਾਡੇ ਵੱਲੇ। ਅਸੀਂ ਪਿੰਡ ਦੇ ਵਿਚਾਲੇ ਹਾਂ। ਜੇ ਅਸੀਂ ਨੇੜੇ ਹੁੰਦੇ ਤੇ ਫਿਰ ਤਾਂ ਕਹਾਣੀ ਲਾ ਦੇਣੀ ਸੀ ਇੱਕ ਪਾਸੇ। ਕੱਪੜੇ ਪਾੜਦੇ ਨੇ, ਈਤ ਨੂੰ ਪੈਂਦੇ ਨੇ, ਜਿੱਦਾਂ ਵਹਿੰਦੇ ਨੇ ਕੱਲੀ ਨੂੰ, ਇੱਥੇ ਆਣ ਕੇ ਬੂਹੇ ਅੱਗੇ ਲਲਕਾਰੇ ਮਾਰਦੇ ਨੇ,
ਹੂੰ
ਸੀਨੇ ਤੇ ਥਾਪੜੀਆਂ ਮਾਰਦਾ, ਕਦੇ ਕੁਛ ਕਰਦਾ।
ਥਾਪੜੀਆਂ ਮਾਰਦੇ ਨੇ।
ਇਹ ਤੇ ਹੁਣ ਤੁਸੀਂ ਕਾਰਵਾਈ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਅਸੀਂ ਆਨੇ ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦਾ, ਫਿਰ ਸਾਡਾ ਛੋ ਡੁੱਬਦਾ, ਨਹੀਂ ਤਾਂ ਨਹੀਂ।
ਇਸ ਗੱਲ ਨੂੰ।
ਠੀਕ ਹੈ ਜੀ, ਧੰਨਵਾਦ।
ਹਾਂ।
ਇਹ ਉਹ ਦੁਖੀ ਪਰਿਵਾਰ ਹੈ ਅ, ਜਿਹੜੇ ਤੁਹਾਨੂੰ ਸਾਰੀ ਗੱਲਬਾਤ ਸੁਣਾਈ ਹੈ ਕਿ ਕਿਸ ਤਰ੍ਹਾਂ ਇੱਕ ਤਾਰ ਲਾਉਣ ਨੂੰ ਲੈ ਕੇ ਮਾਮਲਾ ਵਧਿਆ ਤੇ ਇਸ ਲੜਕੀ ਦੇ ਸਿਰ ਦੇ ਉੱਤੇ ਜਿਹੜਾ ਕਿ ਇਹਦੇ ਪਰਿਵਾਰ ਆ, ਜਿਹੜਾ ਇਹਦੇ ਘਰ ਵਾਲਾ ਹੈ ਉਹ ਨਹੀਂ ਹੈ, ਉਹਦੀ ਮੌਤ ਹੋ ਚੁੱਕੀ ਹੈ ਤੇ ਦੋ ਛੋਟੇ ਛੋਟੇ ਬੱਚੇ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਮੇਰੇ ਤੇ ਮਾੜੀ ਨਿਗਾਹ ਰੱਖਦਾ ਤੇ ਮੈਨੂੰ ਕਹਿੰਦਾ ਮੈਂ ਤੈਨੂੰ ਆਪਣੇ ਘਰ ਵਸਾਉਣਾ ਹੈ, ਮੈਂ ਤੈਨੂੰ ਲੈ ਕੇ ਜਾਣਾ ਹੈ, ਤੇ ਇਸ ਤਰ੍ਹਾਂ ਦੀਆਂ ਗਲ ਗਲਤ ਹਰਕਤਾਂ ਕਰਦਾ। ਜਦੋਂ ਵੀ ਅ, ਗਲੀ ਗਲੀ ਦੇ ਵਿੱਚ ਜਾਂਦੇ ਹਾਂ ਤੇ ਗਲਤ ਕਮੈਂਟ ਕਰਦਾ। ਤੇ ਇਸ ਨੂੰ ਲੈ ਕੇ ਜਿਹੜਾ ਕਿ ਵਿਵਾਦ ਬਹੁਤ ਸੁਰਖੀਆਂ ਦੇ ਵਿੱਚ ਆ, ਬਹੁਤ ਅੱਗੇ ਵਧਿਆ। ਰਾਤ ਇਹਨਾਂ ਨੇ ਫਿਰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ ਕਿ ਜਦੋਂ ਇਹ ਖਿੱਚ ਧੂ ਇਹਨਾਂ ਨੇ ਕੀਤੀ ਆ, ਖਿੱਚ ਕੇ ਘਰੇ ਲੈ ਕੇ ਜਾਂਦੇ ਸੀ ਗਲਤ ਤਰੀਕੇ ਦੇ ਨਾਲ ਘਰੇ ਲੈ ਕੇ ਜਾਂਦੇ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਕਿ ਪ੍ਰਸ਼ਾਸਨ ਕੋਲ ਅਪਰੋਚ ਕੀਤੀ ਹੈ, ਪ੍ਰਸ਼ਾਸਨ ਨੇ ਇਹਨਾਂ ਦੀ ਧਰਮਕੋਟ ਨੇ ਗੱਲ ਨਹੀਂ ਸੁਣੀ। ਅਸੀਂ ਗੱਲਬਾਤ ਕੀਤੀ ਹੈ ਐਸਐਚਓ ਦੇ ਸਾਹਿਬ ਦੇ ਨਾਲ, ਤੁਸੀਂ ਉਹ ਗੱਲਬਾਤ ਸੁਣੋ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Sir, Sona T V Punjab ਤੋਂ ਪੱਤਰਕਾਰ ਸੋਨਾ ਰਾਏ ਗੱਲ ਕਰਦਾ ਜੀ।
ਬੋਲੋ ਜੀ।
ਸਰ, ਅਸੀਂ ਨਾ ਸ਼ੇਰਪੁਰ ਤਾਇਬਾਂ ਇੱਕ ਘਰ ਨੇ ਬੁਲਾਇਆ ਸੀਗਾ, ਉਹਦਾ ਨਾਮ ਕੁਲਵੰਤ ਕੌਰ ਆ। ਉਹ ਦਰਖਾਸਤ ਦੇ ਕੇ ਆਏ ਸੀਗੇ ਤੇ ਜਿਨ੍ਹਾਂ ਤੇ ਦਰਖਾਸਤ ਦਿੱਤੀ ਸੀ ਕੁੜੀ ਦੀ ਕੁੱਟਮਾਰ ਹੋਈ ਆ ਤੇ ਉਹਨਾਂ ਨੂੰ ਆਪਣੇ ਥਾਣੇ ਦੇ ਪੁਲਿਸ ਮੁਲਾਜ਼ਮ ਫੜ ਕੇ ਲਿਆਏ ਸੀ ਤੇ ਫਿਰ ਛੱਡ ਦਿੱਤਾ ਉਹਨਾਂ ਨੂੰ। ਉਹ ਕਹਿੰਦੇ ਸਾਡੇ ਤੇ ਕਾਰਵਾਈ ਨਹੀਂ ਕੀਤੀ, ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ। ਇਹ ਕੀ ਮਾਮਲਾ ਜੀ?
ਮਾਮਲਾ ਜੀ ਉਹਨਾਂ ਦੀ ਆਪਸ ਵਿੱਚ ਘਰੇਲੂ ਮੀਟਰ ਦਾ ਤਾਰ ਤੂਰ ਦਾ ਰੌਲਾ ਸੀਗਾ।
ਅੱਛਾ ਜੀ।
ਰੌਲਾ ਪਿੱਛੇ ਲੜੇ ਆ, ਉਹ ਦੀ ਕੁੱਟਮਾਰ ਕੀਤੀ ਆ। ਆਪਾਂ ਮੰਨ ਲਾ ਕੱਲ੍ਹ ਦਾ ਬਿਆਨ ਲਿਖਿਆ ਹੋਇਆ, ਕੋਈ ਰਾਜੀਨਾਮਾ ਤਾਂ ਗੱਲ ਦੀ ਨਹੀਂ, ਜੋ ਬਣਦੀ ਕਾਰਵਾਈ ਕਰ ਦਿੰਦੇ ਆ। ਹੁਣ ਬੰਦਾ ਨਾਲ ਲਈ ਕੋਈ
ਸਰ ਕਰਦੇ ਉਹ ਕਹਿੰਦੇ ਵੀ ਅਸੀਂ ਰਾਜੀਨਾਮਾ ਨਹੀਂ ਕਰਾਉਣਾ ਗਾ।
ਹੈਂ
ਉਹ ਕਹਿੰਦੇ ਅਸੀਂ ਰਾਜੀਨਾਮਾ ਨਹੀਂ ਕਰਨਾ ਗਾ, ਕਾਰਵਾਈ ਕਰਨਾ ਜੀ ਉਹਨਾਂ ਦੇ ਜੋ ਬਣ।
ਤੇ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰ ਦਿੰਦੇ ਫਿਰ ਜੋ ਬਣਦੀ ਆ। ਅਸੀਂ ਕੀ ਇੱਕ ਕੋਲ ਉਹਨਾਂ ਨੂੰ ਕਿਹਾ, ਉਹ ਤਾਂ ਆਪਸ ਵਿੱਚ ਕਹਿੰਦੇ ਆ, ਹੁਣ ਬੁਲਾਏ ਆ ਬੰਦੇ ਤੇ ਨਾ ਜੋ ਬਣਦੀ ਕਾਰਵਾਈ ਕਰ ਦਿੰਦੇ, ਅਸੀਂ ਕੀ ਲੈਣਾ ਉਹਨਾਂ ਤੋਂ।
ਠੀਕ ਹੈ ਸਰ, thank you sir.
ਹਾਂ ਠੀਕ।
ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਆ। ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਤੇ ਉੱਤੇ ਤਾਂ ਉਹਦੇ ਪਰਿਵਾਰ ਦੇ ਉੱਤੇ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਤੇ ਇਹ ਐਸਐਚਓ ਸਾਹਿਬ ਦੇ ਬਿਆਨ ਨੇ ਜਿਹੜੇ ਤੁਸੀਂ ਤੁਹਾਨੂੰ ਸੁਣਾਏ ਆ। ਅਸੀਂ ਦੂਜੀ ਧਿਰ ਸੁੱਖੇ ਦੇ ਘਰੇ ਗਏ ਸੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕੁੱਟਮਾਰ ਕਰਨ ਦੇ, ਇੱਜ਼ਤ ਤਾਰ-ਤਾਰ ਕਰਨ ਦੇ, ਇੱਜ਼ਤ ਲੁੱਟਣ ਦੇ ਤੇ ਜਿਹੜਾ ਕਿ ਘਰੇ ਲਿਜਾ ਕੇ ਗਲਤ ਨਜ਼ਰੀਏ ਦੇ ਨਾਲ ਦੇਖਣ ਦੇ। ਉਹਨਾਂ ਨੂੰ ਸਵਾਲ ਕੀਤੇ ਗਏ ਨੇ, ਉਹਨਾਂ ਨੇ ਸਾਰਿਆਂ ਨੇ ਸਵਾਲਾਂ ਤੋਂ ਇਨਕਾਰ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੈਮਰੇ ਸਾਹਮਣੇ ਨਹੀਂ ਆਉਣਾ, ਅਸੀਂ ਆਪਣਾ ਕੋਈ ਵੀ ਪੱਖ ਨਹੀਂ ਰੱਖਣਾ। ਇਹ ਸੁੱਖਾ ਜਿਹੜਾ ਗਲ ਪਿਆ ਹੈ, ਇਹਨਾਂ ਦੇ ਉੱਤੇ ਉਹਨਾਂ ਨੇ ਜਿਹੜੇ ਤਸ਼ੱਦਦ ਕੀਤਾ ਹੈ ਤੇ ਐਸਐਚਓ ਸਾਹਿਬ ਨੇ ਦੱਸਿਆ ਕਿ ਅਸੀਂ ਉਹਨਾਂ ਦੇ ਉੱਤੇ ਤੇ ਸੁੱਖੇ ਦੇ ਉੱਤੇ ਤੇ ਸੁੱਖੇ ਦੇ ਪਰਿਵਾਰ ਦੇ ਉੱਤੇ ਜਿਹੜਾ ਜਿਹਨਾਂ ਦੇ ਵਿੱਚ ਨਾਮ ਨੇ, ਅਸੀਂ ਉਹਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਐਸਐਚਓ ਦਾ ਬਿਆਨ ਸੁਣਿਆ, ਉਹ ਕਹਿੰਦੇ ਸੀਗੇ ਵੀ ਜਿਹੜੇ ਮਾਮਲਾ ਛੱਡ ਕੇ ਲੈ ਕੇ ਜਾਣ ਦਾ ਸੀ, ਉਹ ਮੋਹਤਬਰ ਆਏ ਸੀ ਪਿੰਡ ਦੇ ਤੇ ਉਹ ਜਿਹੜਾ ਕਿ ਜ਼ਿੰਮੇਵਾਰੀ ਤੇ ਲੈ ਗਏ ਸੀ, ਅਸੀਂ ਪੇਸ਼ ਕਰਾਵਾਂਗੇ। ਹੁਣ ਪੇਸ਼ ਆ ਜਾਣਗੇ, ਦੋਨਾਂ ਧਿਰਾਂ ਨੂੰ ਬੁਲਾਇਆ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇੱਥੇ ਹੀ ਇਸ ਖਬਰ ਨੂੰ ਸਮਾਪਤ ਕਰਦੇ ਹਾਂ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Audio Jungle.